ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਸਹੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਆ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆਂ ਤਿੰਨ ਨਾਕ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੁਈਆਂ ਸਵਾਈਆਂ ਹੋਣਗੀਆਂ ਜੀ ਦੁੱਧ ਦੀ ਗੱਲ ਕਰ ਲਈਏ ਦੁੱਧ ਦੋਸਤੋ 7 ਕਿਲੋ ਤੋਂ ਲੈ ਕੇ ਤੇ 8-9 ਲੀਟਰ ਤੱਕ ਦੁੱਧ ਉਹਨਾਂ ਥੱਲੇ ਜਿਹੜਾ ਮੌਜੂਦ ਹੋਊਗਾ ਜੀ ਇਹ ਗੱਲ ਕਰੀਏ ਰੇਟ ਦੀ ਦੋਸਤੋ 55000 ਤੋਂ ਲੈ ਕੇ ਤੇ 62 62000 ਰੁਪਏ ਤੱਕ ਰੇਟ ਹੋਊਗਾ ਜੀ ਹੈਨਾ ਜੀ ਠੀਕ ਹੈ ਜੀ ਬਾਕੀ ਡਿਟੇਲ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨ ਨਾ ਲੱਗਦੇ ਬੈਲ ਬਟਨ ਵਾਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ ਆਪਾਂ ਵੀ ਇੰਨਾ ਗੱਲਬਾਤ ਕਰਕੇ ਡਿਟੇਲ ਸਾਰੀਆਂ ਨਾਲ ਪਛਵਾੜੀ ਵੀਰ ਦੇ ਕੋਲ ਪੁੱਛ ਲੈਣੀ ਹੈ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਮਹਾਰਾਜ ਹੋਰ ਬਾਈ ਠੀਕ ਠਾਕ ਵਧੀਆ ਜੀ ਚੜਦੀ ਕਲਾ ਜੀ ਚੱਲ ਕਹਿੰਦਾ ਬਜੀ ਕੰਮ ਕਰ ਵਧੀਆ ਵਧੀਆ ਪਹਿਲਾਂ ਖੈਰਾ ਡੇਰੀ ਫਾਰਮ ਦੇਖਣ ਆਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਤਿ ਸ੍ਰੀ ਅਕਾਲ ਜੀ ਠੀਕ ਹੈ ਜੀ ਧੰਨਵਾਦ ਜੀ ਇਹੋ ਬੇਨਤੀ ਆ ਸ਼ੁਕਰੀਆ ਜੀ। ਸੋ ਇਹ ਕੇ ਇਹਨੇ ਵੀ ਚਲੋ ਆਪਣਾ ਮੰਨ ਲਓ ਭੈਣ ਭਰਾਵਾਂ ਦੇ ਫੋਨ ਮੜੇ ਆਏ ਡੰਗਰ ਲੈਣਾ ਥੋੜਾ ਜਿਆ ਗੈਰਹਾ ਜੜੀ ਪੈ ਗਈ ਥੋੜਾ ਜਿਹਾ ਮਜਬੂਰੀ ਹੀ ਘਰੇ ਖਾਣ ਦੀ ਹੋ ਗਈ। ਤੇ ਤਾਂ ਕਰਕੇ ਭਾਈ ਹਫਤਾਗ ਦਾ ਦੱਸ ਦੇਣਾ ਬ੍ਰੇਕ ਲਾਉਣੀ। ਚਲੋ ਸ਼ੁਕਰੀਆ ਜੀ ਫਿਰ ਕੋਈ ਗੱਲ ਨਹੀਂ ਜੀ ਹੋਣਾ ਆਪਾਂ ਭੈਣ ਭਰਾਵਾਂ ਦੀ ਸੇਵਾ 'ਚ ਆ ਜਰਨੇ ਹੁਣ ਆਪਾਂ ਰੈਗੂਲਰ ਕੋਈ ਗੱਲ ਨਹੀਂ ਤੁਰੇ ਹੁਣਾ ਠੀਕ ਹੈ ਜੀ। ਤੇ ਅੱਜ ਆਪਣੇ ਤੋਂ ਉਹਨਾਂ ਤਿੰਨ ਨਾਂ ਦੇ ਜੀ ਹਾਂਜੀ ਪਹਿਲਾਂ ਐਡਰੈਸ ਦੱਸ ਦਈਏ ਜੀ। ਹਾਂਜੀ ਐਡਰੈਸ ਕਿਹ ਲੋ ਬੋਲ ਜੀ। ਨਾਮ ਪ੍ਰਤਾਪ ਸਿੰਘ ਸ਼ਾਹ ਹਾਂਜੀ ਫੋਨ ਨੰਬਰ ਹੈ ਐਂਡ ਝਾਮਕੇ ਗੁਰਦ ਜਲਾ ਤਰਨਤਨ ਤਸੀਲ ਵੀ ਤਰਨਤਾਂ ਠੀਕ ਹੈ ਜੀ ਹਾਂਜੀ ਤੇ ਅਨਮਾਗ ਅੱਜ ਆਪਣੇ ਕੋਲ ਤਾਂ ਕਿੰਨੀ ਮੱਜਾਂ ਅੱਜ ਆਪਣੇ ਕੋਲ ਚੰਨੀਆਂ ਬਰੀਡ ਲਈਆਂ ਕੋਲ ਹਾਂ ਜੀ ਚੰਨੀਆਂ ਜੀ ਵੱਡੀਆਂ ਝੋਟੀਆਂ ਜਿਆਦਾ ਹਾਂ ਹਾਂਜੀ ਹਾਂਜੀ ਬਾਕੀ ਇਹ ਆ ਵੀ ਚਲੋ ਸੂਆ ਜਨਾ ਜਨਾ ਆਪਾਂ ਭੈਣ ਭਰਾਵਾਂ ਨੂੰ ਦੱਸ ਦੇਣਾ ਬਾਕੀ ਭੈਣ ਭਰਾਵਾਂ ਦੇ ਗਾੜੀ ਸਾਰਾ ਕੋਲ ਠੀਕ ਹੈ ਜੀ ਆਪਾਂ ਕਿਸੇ ਗੱਲ ਦੀ ਜਿਰਿਆ ਨਾ ਕੀਤੀ ਤੇ ਨਾ ਆਪਾਂ ਕਰਨੀ ਆ ਠੀਕ ਹੈ ਜੀ ਗਾੜੀ ਆ ਭੈਣ ਭਰਾਵਾਂ ਦੇ ਸਾਰਾ ਠੀਕ ਹੈ ਜੀ ਬਾਕੀ ਉਹ ਬੈਂਤੀ ਆ ਇਹ ਸ਼ੁਰੂ ਕਰਨ ਤੋਂ ਪਹਿਲਾਂ ਵੀ ਐਂਡ ਤੇ ਵੀ ਵੀ ਕੋਈ ਵੀ ਡੰਗਰ ਆ ਪਰਿਵਾਰ ਦੇ ਵਿੱਚ ਬੁਖਾ ਕੇ ਫਿਰ ਆਪਾਂ ਨੂੰ ਸਾਈ ਬੈਨਾ ਪਾਉ ਠੀਕ ਹੈ ਘਰੇ ਆ ਕੇ ਤੇ ਆਪਜੀ ਤਸल्ली ਕਰ ਤਸल्ली ਕਰੋ ਆਪਾਂ ਕਿਉਂ ਕਿ ਖੜੋ ਹਾਂ ਠੀਕ ਠੀਕ ਕਿਉਂਕਿ ਬਾਅਦ ਵਿੱਚ ਮੁੜ ਕੇ ਫਿਰ ਲੋਕੀ ਆਂਦੇ ਆ ਜਾਂਦੇ ਨਾ ਨਹੀਂ ਕੋਈ ਗੱਲ ਨਹੀਂ ਭਾਈ ਦੱਸਾਂ ਗੱਲ ਕੀ ਆ ਬਗਾਨਾ ਧਾਨ ਫੇਰੇ ਮਾਲ ਆਇਆ ਹੀ ਸਾਰਾ ਘੰਟੇ ਦੇ ਵਿੱਚ ਆਪਾਂ ਇਹਨਾਂ ਨੂੰ ਕੋਈ ਨਹੀਂ ਕਰ ਦੇਣਾ ਹਾਂਜੀ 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 ਦੋ ਚਾਰ ਦਿਨ ਤਾਂ ਡੰਗਰ ਤੁਹਾਨੂੰ ਬੜਾ ਠੀਕ ਦੂਜੇ ਘਰ ਦੇ ਕਰ ਜਾਂਦਾ ਆਹੋ ਜੀ ਇੱਥੇ ਗੱਲ ਹੈਗੀ ਹਾਂਜੀ ਹੀਰਵਾਜਾ ਪਹੂ ਕਰਦੇ ਨੇ ਬਾਕੀ ਚਲੋ ਇਹ ਆ ਵੀ ਜੋ ਚੀਜ਼ ਵੀਡੀਓ ਹੈ ਜਿਹੜਾ ਇੱਕ ਵੇਖਣ ਦਾ ਜਰੀਆ ਹਾਂਜੀ ਦਸੀ ਵਰਿਆਮ ਜੀ ਇਹਦੇ ਬਾਰੇ ਸ਼ੁਰੂ ਕਰੀ ਆਪਾਂ ਇਹ ਤੋਂ ਪਹਿਲਾਂ ਮੱਝ ਤੋਂ ਝੋਟੀ ਦਿਓ ਕਿੰਨੇ ਵਾਂ ਸਵੇਰ ਸੁਈ ਜੀ ਇਹ ਭਾਜੀ ਪਹਿਲਾਂ ਸੁਗਾ ਝੋਟੀ ਸੁਈ ਆ ਹਾਂਜੀ ਆ ਲੋ ਜੀ ਭਰਾਵਾਂ ਦੀ ਗਾੜੀ ਆ ਲਓ ਜੀ ਚੈੱਕ ਕਰ ਲਓ ਕਿੰਨਾ ਟਾਈਮ ਹੋ ਗਿਆ ਸੁਈ ਨੂੰ ਸੁਈ ਨੂੰ ਭਾਜੀ ਇਹਨੂੰ ਕੋਈ ਸਾਢੇ 3 ਮਹੀਨੇ ਹੋਏਗੇ ਅੱਛਾ ਜੀ ਸਾਢੇ 3 4 ਮਹੀਨੇ ਹੋਏ ਜੀ 4 ਮਹੀਨੇ ਲੱਗ ਬੰਨੇ ਹੋ ਜਾ ਹਾਂ ਸਾਢੇ 3 3 ਸਾਢੇ 3 3 ਨਾ ਆਖਿਆ ਕੋਈ 4 ਲਾਲੇ ਭਾਵੇਂ 4 ਲਾਲੇ ਹਾਂਜੀ ਠੀਕ ਹੈ ਤੇ ਉਹਨਾਂ ਦੇ ਕਹਿਣ ਮੁਤਾਬਕ ਗਾਂ ਉਹਨਾਂ ਨਵੀਂ ਕਰਾਈ ਜਿਹੜਾ ਡੇਢ ਮਹੀਨਾ ਆ 1.5 ਮਹੀਨਾ ਆ ਪਰ ਆਪਣੇ ਲੋਕਾਂ ਨੂੰ ਫਰਮ ਕੋਈ ਨਹੀਂ ਨਹੀਂ ਜੀ ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕਰ ਠੀਕ ਹੈ ਜੀ ਹਾਂ ਕਿੰਨਾ ਦੁੱਧ ਥੱਲੇ ਦੇ ਦੁੱਧ ਭਾਜੀ 7 ਲੀਟਰ ਆ ਪੱਕਾ ਜਿਹੜਾ ਹਾਂ ਠੀਕ ਹੈ ਜੀ ਹੋਰ 7 ਲੀਟਰ ਆ ਹਾਂ ਜੀ ਸੀਸ ਲਾ ਕੇ ਜੀ ਮਿਲਦੀ ਭਾੜੇ ਤੇ ਬਚਾ ਨਹੀਂ ਹੈਗਾ ਸੂਈ ਨੂੰ 3.5 ਤੋਂ 4 ਮਹੀਨੇ ਹੋਏ ਠੀਕ ਹੈ ਜੀ ਬਣੀ ਸੋਰੀ ਨੂੰ ਕੋ 1.5 ਮਹੀਨਾ ਆ ਠੀਕ ਹੈ ਜੀ ਤੇ ਇਹਦਾ ਮੁੱਲ ਕੀ ਕਰਨਾ ਜੀ ਮੁੱਲ ਭਾਜੀ ਇਹਦਾ ਬਿਲਕੁਲ ਜਾਇਜ਼ ਆ ਏਡੀ ਝੋਟੀ ਆਪਾਂ ਤਾਜੀ ਸੂਈ ਲੈਣ ਦੇਈਏ ਨਾ ਹਾਂ ਜੀ ਤੇ ਮੇਰੀ ਏੜੀ ਦੇ ਨਾਲ ਚਲੋ ਬਾਜ਼ਾਰ ਜਿੱਦਾਂ ਵੀ ਲਾਲੇ ਭੈਣ ਭਰਾ ਹੂੰ 1.5 ਤੋਂ ਤਾਂ ਹੀ ਮਿਲਣੀ ਲੀਂਦੇ 1.5 ਤੋਂ ਘੱਟ ਨਹੀਂ ਮਿਲਣੀ ਨਹੀਂ ਮਿਲਦੀ ਹਾਂਜੀ ਹਾਂਜੀ 1 40 45 ਦੀ ਮਿਲਣੀ ਹਾਂਜੀ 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 ਤੇ ਜੇ ਝੋਟੀ ਗੱਬਣ ਵੀ ਨਿਕਲ ਆਵੇ ਤੇ ਅੱਧ ਚ ਆਉਣੀ ਆ ਅੱਧ ਚ ਆ ਰਹੀ 85 90000 ਦੀ ਲੱਖ ਦੇ ਲਾਗੇ ਜਾਂਦੀ ਹੈ ਜਾਂਦੀ ਜਾਂਦੀ ਪਰ ਆਪਾਂ ਇਹ ਅੱਜ ਜਿਹੜਾ ਮੋਲੇ ਆ ਗੱਡੀ ਭੈਣ ਭਰਾ ਦੀ ਕਿਸਮਤ ਆ ਆਪਾਂ ਮੋਲੇ ਦਾ ਕਰਨਾ ਜੀ ਦੁੱਧ ਵਾਲਾ ਹਾਂਜੀ ਆਪਾਂ ਮੋਲ ਕੋਈ 70 ਨਹੀਂ 75 ਨਹੀਂ ਕੋਈ 60 65 ਨਹੀਂ ਹਾਂਜੀ 56000 ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਤਿੱਕਰ ਠੀਕ ਹੈ ਜੀ ਜੇ ਗੱਡੀ ਆਪ ਦੀ ਲਿਆਵੇ ਤਾਂ 53000 ਰੁਪਏ ਠੀਕ ਹੈ ਜੀ 56000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਐ ਛੋਟੀ ਜੀ ਹਾਂਜੀ ਜੇ ਕੋਈ ਗੱਡੀ ਆਰਦੀ ਲਿਆਵੇ ਤਾਂ 53000 53000 ਆਪਾਂ ਛੋਟੇ ਛੋਟੇ ਭਾਅ ਕਰਨੇ ਆ ਜੀ ਇਹਦਾ ਨਾ ਮਾਲ ਇਹ ਗੱਲ ਹੈਗੀ ਜੇ ਮੰਨ ਲਓ ਆਪਾਂ ਭਾਜੀ ਵੀਡੀਓ ਬਣਨੇ ਰੋਜ਼ ਹਾਂ ਅੰਸਰ ਕਟੀਆਂ ਇੰਜ ਹੀ ਨਾ ਤੇ 45000 ਤੋਂ ਘਟ ਨਹੀਂ ਮਿਲਦੀ 40 45000 ਤੋਂ ਘਟ ਅੰਸਰ ਕੱਟੀ ਨਹੀਂ ਮਿਲਦੀ ਮੈਂ ਅੱਗੇ ਸੋਚਨੇ ਆ ਮੈਂ ਵੀ ਮੋਲਿਸ਼ ਇਹ ਭਾਜੀ ਗੱਲ ਇਹ ਆ ਜੇ ਕੋਈ ਭੈਣ ਭਰਾ ਅਗਲੇ ਜਿਹੜੀ ਗੱਡੀ ਕਿਸਮਤ ਆ ਹਾਂ ਜੇ ਕੋਈ ਬਣਾਲੇ ਤੇ ਡਾਂਗ ਨੂੰ ਸੋਨਾ ਲਾਉਣ ਵਾਲੀ ਗੱਲ ਜੀ ਇਹ ਗੱਲ ਹੈਗੀ ਠ ਆਪਾਂ ਆंसर ਕੱਟੀ ਦੇ ਮੁੱਲ ਤੇ ਦੇਤੀ ਅਗਲੇ ਠੀਕ ਹੈ ਜੀ ਲੈ ਜੀ ਦੋਸਤੋ ਮੁੱਲ ਬਿਲਕੁਲ ਨੋਰਮਲ ਜਿਹਦੀ ਝੋਟੀ ਦਾ ਕਦ ਕਾਠਾ ਵਜ਼ਨ ਵਜੂਦ ਹੈ ਚੈੱਕ ਕਰ ਲਿਓ ਬਾਕੀ ਠੰਡੀ ਫੀਲ ਹੈ ਜੀ ਮੈਂ ਤੁਹਾਨੂੰ ਤੋੜ ਕੇ ਵਿਖਾਉਣਾ ਇਹ ਨਹੀਂ ਵੀ ਬਗਾਨੇ ਘਰ ਆਈ ਜਾ ਦੇ ਮੰਨ ਲਓ ਇਹਨੇ ਆਣਾ ਤਲਿਹਾਰਾ ਪਾਇਆ ਹੈ ਉਹਨਾਂ ਹਾਂਜੀ ਬਾਹਰ ਵਾਲਿਆਂ ਦਾ ਨਾਸਾ ਨਾ ਪਾ ਕਰਕੇ ਖੋਬੇ ਠੀਕ ਹੈ ਜੀ ਤੇ ਮੈਂ ਆਵੇਂ ਰੱਸੀ ਗੱਲ ਚ ਪਾਤੀ ਆ ਠੀਕ ਹੈ ਜੀ ਲਓ ਜੀ ਦੋਸਤੋ ਜਿਹੜੇ ਵੀਰ ਨੇ ਸਾਂਭੀ ਚੰਗੇ ਸ਼ੌਂਕ ਨਾਲ ਸਾਂਭੀ ਨੇ ਸਾਂਭੀ ਐ ਮਾਲਣਾ ਨਾਲ ਖੁੱਲਾ ਹੀ ਰਹਿੰਦਾ ਜ਼ਿਆਦਾਤਰ ਠੀਕ ਹੈ ਚਾਹ ਲਓ ਕਰੋ ਚੈੱਕ ਇਹ ਜੀ ਉਹਨਾਂ ਪਰ ਦੋਸਤੋ ਸਭ ਤੋਂ ਪਹਿਲਾਂ ਇਹ ਆਪ ਨੂੰ ਫੇਸ ਕੁਆਲਟੀ ਵਿਖਾਈ ਐ ਇਹਨੂੰ ਆ ਦੋਸਤੋ ਤੁਸੀਂ ਜੀ ਚੈੱਕ ਕਰ ਜੀ ਆ ਨਾ ਤਾਜਾ ਨਹੀਂ ਜਿੱਦਾਂ ਪਾੜਦੇ ਬਿਲਕੁਲ ਰਿੰਗ ਸਿੰਘ ਨਹੀਂ ਕਹਿੰਦਾ ਲਓ ਜੀ ਕਰੋ ਚੈਨ ਮੈਂ ਮੂੰਹ ਨਹੀਂ ਫੜ ਕੇ ਵੇਖਿਆ ਮੂੰਹ ਦੀ ਵੀ ਕੁਲੀ ਹੈ ਇਹ ਠੀਕ ਹੈ ਲਓ ਜੀ ਕਰੋ ਚੈੱਕ ਜੀ ਜਵਾਨ ਹੈ ਜਿੱਗੀ ਹਾਂਜੀ ਸ਼ਿੱਗੀ ਠੀਕ ਹੈ ਜੀ ਸ਼ਿੱਗੀ ਹੈ ਲੈ ਤੋਰੋ ਜੀ ਲੋਡਰ ਸੁਆ ਪਹਿਲਾ ਸੂਈ ਨੇ ਕੋਈ 4 ਮਹੀਨੇ ਦਾ ਟਾਈਮ ਲਾ ਲੇ 7 ਕਿਲੋ ਦੁੱਧ ਪੱਕਾ ਤਿਆਰ ਤੇ ਗਾੜੀ ਦੋਸਤੋ ਟੀਕਾ ਲੱਗੇ ਨੂੰ 1.5 ਮਹੀਨਾ ਹੋ ਗਿਆ ਜਿਹਦੀ ਕੱਦ ਕਾਠ ਪੇਠ ਪੁਰੇ ਦੀ ਕਰਾਈ ਹੈ ਹਰ ਇੱਕ ਚੀਜ਼ ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕਰਤਾ ਗਾੜੀ ਅਗਲੇ ਦੀ ਕਿਸਮਤ ਆਈ ਮੁੱਲ ਦੋਸਤੋ ਜਿਹੜਾ ਵੀਰ ਨੇ ਕੀਤਾ ਜੀ ਬਿਲਕੁਲ ਫੰਡਰਾ ਮੱਝਾਂ ਵਾਲਾ ਕੀਤਾ ਲੋਕਰੋ ਚੱਕ ਜੀ ਆਹ ਵੇਖੋ ਵੀ ਭਾਈ ਮੈਂ ਇਹ ਨਹੀਂ ਆ ਜੱਦਾ ਮਰਜੀ ਜਿੱਥੇ ਮਰਜੀ ਖਲਾਸ ਦੋ ਲਾ ਦੱਕੇ ਜੀ ਮਰਜੀ ਮੈਂ ਇਹ ਵੀ ਕਿੰਨੀ ਇਹ ਖਲਣੇ ਦੀ ਆਈ ਇਹ ਚੀਜ਼ਾਂ ਜਿਹੜੀਆਂ ਜੇ ਖਾਣ ਦਾ ਨਹੀਂ ਚੰਗੀ ਹੋਏ ਤਾਂ ਫੇਰੀਆਂ ਨਹੀਂ ਤੇ ਡੰਗਰ ਤੁਹਾਨੂੰ ਮਗਰ ਉਹ ਇਹ ਭੱਜੀ ਜਾਂਦੇ ਲੋ ਜੀ ਚੈੱਕ ਕਰੋ ਜੀ ਦੋਸਤੋ ਮੈਂ ਤੈਨੂੰ ਸਾਰੇ ਪਾਸੇ ਲੈਟਰ ਵਿਖਾ ਦਿੰਦਾ ਲੋ ਇਹ ਤਾਂ ਭਾਜੀ ਜਿਹੜਾ ਲੈ ਜੂ ਨਾ ਜਿਹੜਾ ਚਲੋ ਬਣਾ ਲੂਗਾ ਉਹਨੂੰ ਇਹਦੇ ਵਿੱਚ ਕੋਈ ਘਾਟਾ ਨਹੀਂ ਆਈ ਬੇਲਾ ਲੁੱਟਣ ਵਾਲੀ ਗੱਲ ਆ ਮੈਨਾਂ ਕੋਈ ਘਾਟਾ ਨਹੀਂ ਇੱਕ ਬੰਨੇ ਪਹਿਲੀ ਠੇਕੇ ਦੇ ਲਈ ਉਹਨਾਂ ਕਿਲਾ ਹਾਂਜੀ ਉਹਨੇ ਨਹੀਂ ਉਹਨਾਂ ਵਜ਼ਨਾਂ ਜਿੰਨਾ ਇਹਨੇ ਵਜ਼ਨ ਹਾਂਜੀ ਠੀਕ ਹੈ ਜੀ ਲੋ ਜੀ ਦੋਸਤੋ 56000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਝੋਟੀ ਨਾਲ 7 ਕਿਲੋ ਦੁੱਧ ਤੇ 1 ਘਿਹੜ ਮਹੀਨੇ ਦੀ ਗੱਬਣ ਮੈਨਾਂ ਕੋਈ ਗੱਲ ਨਹੀਂ ਜੇ ਆਪਾਂ ਹਾਜੀ 10 ਦਿਨ ਲੇਟ ਭਰੀ ਜਾਂਣਾ ਤੇ ਆਪਾਂ ਉਹ ਉਹਨੇ ਇਹ ਬਕਵਾ ਕਰ ਰਿਹਾ ਜੀ ਕਰਦੇ ਨੇ ਬਿਲਕੁਲ ਠੀਕ ਹੈ ਭੈਣ ਭਰਾ ਜਿਹੜਾ ਲੈਣ ਵਾਲਾ ਉਹਨੂੰ ਐ ਜਿਹੜਾ ਇਹ ਨਾ ਹੋਵੇ ਵੀ ਆਪਾਂ ਕੋਈ ਜ਼ਿਆਦਾ ਮੰਗਿਆ ਠੀਕ ਹੈ ਜੀ ਆਓ ਜੀ ਦੋ ਨੰਬਰ ਤੇ ਇਹ ਭਾਜੀ ਸੂਈ ਜੇ ਸਾਢੇ ਤਿੰਨਾਂ ਵੀ ਨਹੀਂ ਅੱਛਾ ਜੀ ਸਾਢੇ ਤਿੰਨਾਂ ਦੀ ਕੋ ਚਾਹੁੰਦੀ ਲਾੜੇ ਭਾਵੇਂ ਹਾਂਜੀ ਹਾਂਜੀ ਸੂਆ ਭਾਜੀ ਪੱਕਾ ਜਿਹੜਾ ਹਾਂ ਉਹਨਾਂ ਦੇ ਕਹਿਣ ਮੁਤਾਬਕ ਵਾਲਾ ਚਲੋ ਆਂਦਾ ਹੀ ਆ ਘਰ ਆਲਾ ਆਪਾਂ ਨਹੀਂ ਆਂਦੇ ਸੂਆ ਤਿਜਾ ਜੇ ਪੱਕਾ ਤਿਜਾ ਸੂਆ ਸੂਈ ਹੈ ਹਾਂਜੀ ਇਹਨੂੰ ਟੀਕਾ ਲੱਗਾ ਇਹਨੂੰ ਭਾਜੀ ਟੀਕਾ ਲੱਗੇ ਨੂੰ ਹੋ ਗਿਆ ਜੀ ਮੇਰਾ ਖਿਆਲ 1 ਮਹੀਨਾ ਉਹਨਾਂ ਇੱਕ ਮਹੀਨਾ ਹੋ ਗਿਆ ਹਨ ਕਹਿਣ ਮੁਤਾਬਕ ਘਰਦਿਆਂ ਦੇ ਕਹਿਣ ਮੁਤਾਬਕ ਹਾਂਜੀ ਠੀਕ ਹੈ ਜੀ ਦੁੱਧ ਕਿੰਨਾ ਅੱਗੇ 3 ਮਹੀਨੇ ਬਣੀ ਨੂੰ ਇਹ ਆ ਤੇ ਸੂਈ ਨੂੰ ਹਾਂ ਸਾਢੇ 3 ਮਹੀਨੇ ਹੋਏ ਆ ਸੂਈ ਨੂੰ ਹਾਂਜੀ ਮਹੀਨਾ ਹੋ ਗਿਆ ਟੀਕਾ ਲੱਗਿਆ ਮਹੀਨਾ ਹੋਇਆ ਟੀਕਾ ਪਰ ਇਹਨੂੰ ਹਾਂਜੀ ਹਾਂਜੀ ਤੇ ਦੁੱਧ ਕਿੰਨਾ ਜੀ ਤਿਆਰ ਦੁੱਧ ਭਾਜੀ ਇਹ ਥੱਲੇ ਦਿਖਾਵੇ ਦੋ ਤੇ ਭਾਵੇਂ ਆਪਾਂ 9 ਦਾ ਹੱਕ ਹੀ ਹੈ ਹਾਂ ਦੁੱਧ ਜਿਹੜਾ ਪੱਕਾ ਨਾ 8 ਲੀਟਰ ਲਾ ਲੈ 8 ਲੀਟਰ ਦੁੱਧ 8 ਲੀਟਰ ਕਰਕੇ ਕੋ ਸੌਦਾ ਕਰ ਲੇ ਬਾਕੀ ਗੱਲ ਇਹ ਹਾਂ ਸਾਂ ਮਾਣ ਨਾ ਸਵੇਰੇ ਲੇਟ ਚੋ ਕੇ ਲਿਆਂਦਾ ਆਪਾਂ ਹਾਂਜੀ ਹਾਂਜੀ 9:00 10:00 ਵਜੇ ਇਹਨਾਂ ਕੋ ਆਕੇ ਵੀ ਦਿਖਾਵਾ ਨਹੀਂ ਹੈਗਾ ਆਪਾਂ ਤਾਂ ਟਾਈਮ ਤੇ ਖਲ੍ਹੀ ਵੀ ਕਰ ਲਿਆ ਆ ਗਏ ਟਾਈਮ ਤੇ ਆ ਕੇ ਵੇਖੀ ਜੀ ਬਸ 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 ਚੋ ਕੇ ਵੇਖ ਇਹਦਾ ਮੁੱਲ ਕੀ ਕਰਨਾ ਜੀ ਇਹਦਾ ਮੁੱਲ ਭਾਜੀ ਕਰ ਲਈਏ 75 ਕ ਕਰੋ ਜੀ 75 ਕਰੋ ਹਾਂਜੀ 75 ਕਰ ਲਓ ਨਹੀਂ ਰੇਟ ਆਪਾਂ ਇਹਦਾ ਵੀ ਛੋਟਾ ਹੀ ਕਰ ਬਿਲਕੁਲ ਜਾਇਜ਼ ਆਪਾਂ ਕਰ ਰਹੇ ਹਾਂ ਜੀ ਰੇਟ ਆਪਾਂ ਇਹ 65000 ਦੇ ਵਿੱਚ ਪਹੁੰਚ ਹਾਂਜੀ ਜੇ ਗੱਡੀ ਆਪਦੀ ਲਵੇ 62000 ਠੀਕ ਹੈ ਜੀ ਹਾਂਜੀ 65 ਤੋਂ ਕੋਈ ਗਜੈਸ ਹੈਗੀ ਜੀ ਹਾਂਜੀ ਹੈਗੀ ਕਿ ਜੈਸ ਕੋਈ ਨਹੀਂ ਆਪਾਂ ਬਿਲਕੁਲ ਹੀ ਜੀ ਜਿਆਦਾ ਨਹੀਂ ਤੇ 7-8000 ਦੀ ਕੱਟੀ ਜਾਵਾਂਗੇ ਅਚਾ ਇਹਦੇ ਮਗਰ ਕੱਟੀ ਹੋਈ ਹੈ ਕੱਟੀ ਹੈ ਜੀ ਕੱਟੀ ਆਪਾਂ ਕੱਟੀ ਤੇ ਲੈਣਾ ਪੋੜੀਆ ਨੂੰ ਧੁੰਦਈ ਆਵੇ ਆਹ ਲਓ ਜੀ ਤੁਹਾਨੂੰ ਕੱਟੀ ਦੇ ਪਿੱਛੇ ਖਰਦਿਆਂ ਮੱਝ ਨੂੰ ਆਹ ਲਓ ਕਰੋ ਚੈੱਕ 8 ਕਿਲੋ ਦੁੱਧ 8 ਕਿਲੋ ਦਸੇ ਤੋਂ ਦੁੱਧ ਹਾਂਜੀ 8 ਕਿਲੋ ਨੈਟ ਜੀ 8 ਕਿਲੋ ਦੁੱਧ ਤੇ ਪਿਆਰ ਪੱਕਾ ਤੇ ਬੱਚਾ ਦੋਸਤੋ ਆ ਮਗਰ ਕਟੀ ਦੇ ਕਰੋ ਚੱਕ ਜੀ ਦੋ ਮਜਾ ਤੁਹਾਨੂੰ ਲੱਗੇ ਤੇ ਨਾਮ ਹੀ ਨਹੀਂ ਸੂਈ ਜੇ ਤੇ ਮਹੀਨੇ ਦੀ ਬਣੀ ਲਓ ਜੀ ਆ ਕਰੋ ਚੱਕ ਨਾਲ ਦੋ ਨੂ ਨਾ ਦਾ ਦਿਖਾਵਾ ਆਪਾਂ ਮੈਨੂੰ ਪੱਕਾ ਇਹ ਲੋਹੇ ਰਗਾ 8 ਵਾਲੇ ਠੀਕ ਹੈ ਜੀ 8 ਕਿਲੋ ਦੁੱਧ ਦੋਸਤੋ ਪੱਕਾ ਪਿਆਰ ਮਗਰ ਕਟੀ ਸੁਆ ਤੀਜਾ ਸੂਈ ਜੇ ਇਹ ਗਾ ਇਹ ਫੇ ਗਾਂ ਵੀਰੇ ਚੌਥੇ ਸੂਈ ਤੇ ਚੌਥੇ ਦੀ ਬਣੀ ਹੈ ਜੀ ਠੀਕ ਹੈ ਜੀ ਪਰ ਦੋ ਇਹ ਖਾਵਾ ਨਹੀਂ ਕਰਦੀ ਇਹਨੂੰ ਭਾਵੇਂ ਦੁੱਧ ਆਖੀ ਜਾਂਦੇ ਚਲੋ ਆਪਾਂ ਗੱਲ ਉਹ ਦੱਸਣੀ ਜਿਹੜੀ ਹੈ ਆ 65000 ਰੁਪਏ ਦੇ ਵਿੱਚ ਵੀਰ ਪਹੁੰਚ ਪਹੁੰਚ ਜੀ ਜੇ ਗੱਡੀ ਆਪਦੀ ਲਿਆਵੇ 62000 ਦੀ 3000 ਕਰਾਇਆ 65000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜਿਹੜਾ ਵੀ ਵੀਰ ਗੱਡੀ ਆਪਦੀ ਲਾਉ ਫਿਰ 62000 ਮੈਂ ਨਾ ਵਿਰਲ ਤੇ ਏਡੇ ਆ ਜੀ ਚੜਾ ਕਨਾ ਕਿ ਨਾ ਬਾਹਰ ਕਰਾਓ ਲਓ ਜੀ ਕਰੋ ਚੈੱਕ ਇਹਦੀ ਫੇਸ ਕੁਆਲਟੀ ਡੱਕ ਵੀਰ ਮੜੀ ਜੀ ਸੀ ਵੀ ਕਿਰੇ ਕਿਰੇ ਵਿਖਾ ਦੀ ਇੱਕ ਸਾਰੇ ਪਾਸੇ ਲਓ ਜੀ ਕਰੋ ਚੈੱਕ ਦੋਸਤੋ ਮੈਂ ਦਾ ਕਾਡ ਕਰ ਚੈੱਕ ਕਰ ਲਓ ਸੂਬਾ ਤੇਜਾ ਸੂਈ ਜੇ ਚੌਥੀ ਅਸੇ ਗਾਂ ਗੱਬਣ ਤੇ ਜੇ ਦੋਸਤੋ ਇਸ ਹਿਸਾਬ ਦਾ ਹੀ ਇਹ ਤੇ ਕੋਈ ਵੀਰ ਭਾਵੇਂ ਦੱਸੂਗਾ ਕਿ ਕਿ ਵੀ ਵੇਚ ਦੇ ਲਓ ਜੀ ਨਹੀਂ ਜੀ ਆਪਾਂ ਗੱਲ ਉਹ ਤਾਂ ਨਹੀਂ ਜਿਹੜੀ ਹੈਗੀ ਆ ਜਿਹੜੀ ਹੈਗੀ ਆ ਜੀ ਠੀਕ ਹੈ ਨਹੀਂ ਮੈਂ ਗਲਤ ਕਰ ਗਿਆ ਠੀਕ ਹੈ ਜੀ ਹਾਂ ਜੀ ਭਾਈ ਮਾਲ ਡੰਗਰ ਰੱਖਿਆ ਸਾਰੇ ਪਤਾ ਹੀ ਹੁੰਦਾ ਵਾ ਹਾਂ ਜੀ ਹਾਂ ਜੀ ਹਾਂ ਜੀ ਇਹ ਤਾਂ ਗੱਲ ਹੈ ਪੈਂਹ ਹਜ਼ਾਰ ਦੇ ਵਿੱਚ ਜੀ ਪਹੁੰਚ 65 ਹਜ਼ਾਰ ਚ ਪਹੁੰਚ ਗੱਡੀ ਆਪਦੀ 100 ਕਿਲੋਮੀਟਰ ਤੱਕ ਦੀ ਹਾਂ ਜੀ ਇਹ ਤੋਂ ਅੱਗੇ ਵੀਰ ਤਿੰਨ ਨੰਬਰ ਲਓ ਜੀ ਦੋਸਤੋ ਕਰੋ ਚੱਕੇ ਇਹ ਭਾਈ ਸੁਆ ਉਹਨਾਂ ਨੇ ਕਹਿਣ ਮੁਤਾਬਕ ਉਹਨਾਂ ਪਹਿਲਾ ਆ ਕੇ ਆ ਅਛਾ ਜੀ ਕੋਈ ਭਵੇਂ ਭੈਣ ਭਰਾ ਦੂਜਾ ਲਾਲੇ ਤੇ ਜਾਲਾਲੇ ਭਵੇਂ ਚੌਥਾ ਲਾਲੇ ਭਵੇਂ ਦਾਹਵਾਨ ਉਹ ਉਹਨਾਂ ਦੇ ਡਿਪੈਂਡ ਪਾਣੀ ਦੀ ਇਹ ਗੱਲ ਜਿਹੜਿਆ ਗਾ ਅਗਲੇ ਆਨੇ ਗਾੜੀ ਆ ਭੈਣ ਭਰਾ ਠੀਕ ਹੈ ਜੀ ਮੈਂ ਕਿ ਇਹ ਤੁਹਾਨੂੰ ਪਤਾ ਜਿਹੜਾ ਬੰਦਾ ਬੰਦਾ ਇੱਕ ਹੋਵੇ ਭਵੇਂ ਡੰਗ ਰਿਆ ਜਿਹਦੀ ਉਮਰ ਵੱਧ ਪਤਾ ਲੱਗ ਹੀ ਜਾਂਦਾ ਲੱਗ ਹੀ ਜਾਂਦਾ ਹਾਂਜੀ ਹਾਂਜੀ ਕਿਉਂਕਿ ਹੁਣ ਵੇਖੋ ਆ ਮੱਝ ਨਾਲ ਬੰਦੀ ਇਹ ਬਿਲਕੁਲ ਦੀ ਜਜਮੈਂਟ ਨਹੀਂ ਕਰਨ ਦੀ ਹਾਂਜੀ ਹਾਂਜੀ ਤੇ ਇਹਦੇ ਨਾਲ ਜਦੋਂ ਵੀਰਾਂ ਨੇ ਆਪੇ ਡਿਪੈਂਡ ਕਰ ਲਈ ਨਹੀਂ ਨਹੀਂ ਜੀ ਉਹਨੇ ਗੱਲ ਉਹ ਪਤਾ ਲੱਗ ਗਈ ਤੇ ਮੈਨੂੰ ਸੂਈ ਨਹੀਂ ਕੈਨੇਡਾ ਮੋ ਗਈ ਇਨੂੰ ਵੀ ਭਾਜੀ ਸੂਈ ਨੂੰ ਇੰਨੇ ਤਿੰਨ ਕ ਮਹੀਨੇ ਹੋਏ ਜੀ ਤਿੰਨ ਕ ਮਹੀਨੇ ਦਾ ਟਾਈਮ ਤਿੰਨ ਮਹੀਨੇ ਹੋਏ ਆ ਤੇ ਬਣੀ ਸੋਰੀ ਨੂੰ ਮਹੀਨਾ ਆ ਅੱਛਾ ਜੀ ਹਾਂ ਜੀ ਇਹ ਨਾ ਇਹਦੀ ਸਕਿੰਨ ਤਾਂ ਥੋੜੀ ਚਿੱਟੀ ਹੈ ਨਾ ਅੰਦਰ ਵੱਜੀ ਸੀ ਅੰਦਰ ਵੱਜੀ ਰਹੀ ਗੱਲ ਹੈ ਨਾ ਤਾਂ ਉਹਨਾਂ ਛੱਡ ਹੀ ਵੀਰ ਦਾ ਠੀਕ ਹੈ ਜੀ ਤੇ ਮਾਲ ਅੰਦਰ ਹੀ ਰਹਿੰਦਾ ਓ ਠੀਕ ਹੈ ਜੀ ਹਾਂ ਜੀ ਬਾਕੀ ਕੋਈ ਗੱਲ ਨਹੀਂ ਸਕਿੰਨ ਤੇ ਕੋਈ ਪ੍ਰੋਬਲਮ ਨਹੀਂ ਦੀ ਹੈਗੀ ਨਹੀਂ ਨਹੀਂ ਜੀ ਕੋਈ ਗੱਲ ਨਹੀਂ ਠੀਕ ਹੈ ਜੀ ਉਹਨਾਂ ਦੁੱਧ ਤਿਆਰ ਜੀ ਕਾਲੀ ਝੋਟੀ ਸਾਰੀ ਦੁੱਧ ਭਾਜੀ 8 ਲੀਟਰ ਇਸਨ ਪੱਕਾ ਤਿਆਰ ਹਾਂ ਮਿਲਦੀ ਭਾੜੇ ਦੇ ਖਾ ਪੀ ਤੇ ਹੀ ਠੀਕ ਹੈ ਜੀ ਕੋਈ ਭਾੜ ਇਹ ਦਾ ਚਲੋ ਬੱਚਾ ਹੁੰਦਾ ਫਿਰ ਤੇ ਝੋਟੀ 80 85 ਹਜ਼ਾਰ ਦੀ ਹੂੰ ਤੇ ਆਪਾਂ ਇਹਦਾ ਮੌਲਿਕੋ ਜ਼ਿਆਦਾ ਨਹੀਂ ਕਰਨਾ ਹੈ ਜੀ 60 ਹਜ਼ਾਰ ਦੇ ਵਿੱਚ ਪਹੁੰਚ ਕਰਨਾ 60 ਹਜ਼ਾਰ ਦੇ ਵਿੱਚ ਜੇ ਗੱਡੀ ਆਪਦੀ ਕੋਈ ਲਿਆ ਹੋਵੇ 550 ਹਜ਼ਾਰ ਹਾਂਜੀ ਲਓ ਜੀ ਦੋਸਤੋ 60000 ਰੁਪਏ ਦੇ ਵਿੱਚ ਪਹੁੰਚ 100 ਕਿਲੋਮੀਟਰ ਦਾ ਇਹਦੇ ਭਾਜੀ ਆਣ ਲੇਡ ਰੂਟ ਚ ਹੋ ਕੇ ਲੈਂਦੀ ਹੈ ਨਾ ਮੱਝ ਹਾਂਜੀ ਟਾਈਮ ਤੇ ਮੈਂ ਬਣਦੀ ਆ ਵੀ ਜਦੋਂ ਭੋਮ ਆਦੀਏ ਤਾਂ ਦਹਾ ਦੰਨਾਂ ਦੀ ਸੂਈ ਆ ਸੱਜਰ ਸੂਈਆਂ ਕਰਕੇ ਬਚਾਰ ਕੇ ਅਦਰ ਕੁਆਲਿਟੀ ਜਿਹੜੀ ਤਿਆਰ ਕੀਤੀ ਇਹਨੇ ਹਾਂਜੀ ਅੱਗੇ ਦੋਸਤੋ ਜਿਹੜਾ ਵੀਡੀਓ ਬਣਦਾ ਟਾਈਮ ਕੋਈ ਦੁਪਹਿਰ ਦਾ ਉਹ ਥੋੜਾ ਵੀਡੀਓ ਨਾਲ ਤਾਂ ਸਵੇਰੇ ਬਣਾਉਣੀ ਸੀ ਆਪਾਂ ਹਾਂਜੀ ਮਾਲ ਡੰਗਰ ਲੈ ਡੰਗਰ ਤਿੰਨ ਚਾਰ ਹੋਰ ਠੀਕ ਹੈ ਜੀ ਤੇ ਉਹ ਭੈਣ ਭਰਾਵਾਂ ਦੇ ਫੋਨ ਵੜੇ ਆਉਂਦਾ ਤੇ ਮੈਂ ਕਿਹਾ ਚਲੋ ਫੇਰ ਕਰ ਲਾਂਗੇ ਠੀਕ ਹੈ ਜੀ ਮੈਂ ਸਵੇਰ ਪਰਤੋਂ ਚੌਥ ਬਣਾ ਲਾਂ ਇਹ ਹਾਂਜੀ ਮੈਂ ਚਲੋ ਕੱਦ ਕੱਠ ਮੈਂ ਦਾ ਚੈੱਕ ਕਰ ਲਿਆ ਭੈਣ ਭਰਾਵਾਂ ਦੇ ਦੇਖ ਲੂਗਾ ਚਲੋ ਫੇਰ ਸਵੇਰ ਦੋਸਤੋ ਤੁਸੀਂ ਆਪ ਜਾਣਕਾਰ ਜੀ ਭਾਜੀ ਉਹਨਾਂ ਨੇ ਕਹਿਣ ਮੁਤਾਬਕ ਉਹਨਾਂ ਦੂਜਾ ਆਖਿਆ ਕੋਈ ਭਵੇਂ ਪੈਣ ਭਰਾਵਾਂ ਦੀ ਗੱਡੀ ਆ ਠੀਕ ਹੈ ਜੀ ਦਜਾਲ ਵਾਲੇ ਤੇ ਜਾਲ ਵਾਲੇ ਪੈਣ ਆ ਆਪਾਂ ਕੋਈ ਨਹੀਂ ਆ ਗੱਡੀ ਥਾਰੇ ਕੋ ਲਓ ਜੀ ਇਹਦੀ ਕੀਮਤ ਇਹ ਰਸਗੀ 60000 ਰੁਪਏ ਜੀ ਇਹ ਭਾਈ 60000 ਦੇ ਵਿੱਚ ਪਹੁੰਚ ਜਾਂ ਗੱਡੀ ਆਡੀ ਲੈ 57000 ਤੱਕ ਦੀ ਪਹੁੰਚ ਤੇ ਸਵੇਰ ਦਾ ਆਪਣਾ ਦੁੱਧ ਦੋਸਤੋ 8 ਕਿਲੋ ਤੋਂ ਮਿਲ ਜਣਾ ਜੀ 1 ਮਹੀਨਾ ਟਿਕਾ ਲੱਗੇਗਾ 3 ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹਟਾ ਜੀ ਲਓ ਜੀ ਚੈੱਕ ਕਰ ਲੋ ਅੱਜ ਮੱਝਾਂ ਦੋਸਤੋ ਤਿੰਨ ਵਿਖਾਈਆਂ ਦਾ ਤਿੰਨੇ ਮੱਝਾਂ ਦੋਸਤੋ ਚੋਟੀ ਦੀਆਂ ਕੁਆਲਿਟੀ ਦੀਆਂ ਪੂਰੀਆਂ ਲਓ ਜੀ ਚੈੱਕ ਕਰੋ ਕੰਨੇ ਨਾਲ ਸੁਏ ਸਵਾਏ ਇੱਕ ਮਾਜੀ ਦੇ ਮਗਰ ਬੱਚਾ ਜਿਹੜਾ ਕੱਟੀ ਹੈ ਤੇ ਦੋ ਮੱਜਾਂ ਜਿਹੜੀਆਂ ਪਹਾੜੇ ਤੇ ਮਿਲਦੀਆਂ ਵਾਂ ਡਿਟੇਲ ਪ੍ਰੋਪਰ ਸਾਰੀ ਵੀਰ ਨੇ ਤੁਹਾਨੂੰ ਦੱਸਦੀ ਹੈ ਮੇਰੇ ਵੀਰ ਵੀਡੀਓ ਇੱਕ ਰਾਏ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਵੇਖ ਕੇ ਪਰਿਵਾਰ ਚ ਦੇਖ ਕੇ ਫਿਰ ਆਪਣੀ ਤਸੱਲੀ ਕਰਕੇ ਫਿਰ ਸਾਈਪਾਇਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਇੱਕ ਟਾਈਮ ਪਹੁੰਚ ਕੇ ਵੀਡੀਓ ਪਸੂ ਚੋਂ ਦੀ ਬਾਕੀ ਦੋਸਤੋ ਸੁਏ ਸਵਾਏ ਪਾਉਣ ਨੂੰ ਮੈਂ ਫੇਰ ਬੇਨਤੀ ਕਰਦਾ ਇੱਕ ਟਾਈਮ ਦੋ ਟਾਈਮ ਚੋ ਲੋ ਨਹੀਂ ਪਹੁੰਚ ਸਕਦੇ ਤੇ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਇੱਕ ਟਾਈਮ ਕਰਵਾ ਸਕਦੇ ਜੀ ਅਡਰੈਸ ਇੱਕ ਰੀਵੀਜ਼ ਦਾ ਫੇਰ ਬੋਲ ਦੇਣਾ ਪਿੰਡ ਚਾਮਕੇ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ ਫੋਨ ਨੰਬਰ ਵੀ ਜੀ ਇੱਕ ਰੀਵੀ ਫਿਰ ਬੋਲ ਦਿਓ ਹਾਂਜੀ ਭਾਜੀ ਫੋਨ ਨੰਬਰ ਹੈਗਾ ਜੀ 628474127 ਹਾਂਜੀ 628474127 ਹਾਂਜੀ ਬਾਕੀ ਭਾਜੀ ਆਪਾਂ ਛੁਰੂ ਤੋਂ ਬੇਨਤੀ ਕੀਤੀ ਫੇਰ ਇਹੋ ਹੀ ਬੇਨਤੀ ਹੈ ਆਪਣੀ ਹਾਂਜੀ ਕਿ ਆਪ ਦੀ ਵੀਡੀਓ ਪਰਿਵਾਰ ਦੇ ਵਿੱਚ ਬੈਠ ਕੇ ਤੇ ਫੇਰ ਆਪਾਂ ਨੂੰ ਸਾਈਂ ਬਿਆਨਾ ਪਾਉ ਉਹ ਡੰਗਰ ਪਸੰਦ ਕਰਕੇ ਠੀਕ ਹੈ ਤੇ ਵੀਡੀਓ ਦੇ ਵਿੱਚ ਜਦੋਂ ਆਪਾਂ ਨੂੰ ਕੋਈ ਸਾਈਂ ਪਾਉਂਦਾ ਸਾਈਂ ਦਾ ਭਾਜੀ ਸਮਾਂ ਸੀਮਤ ਹੁੰਦਾ ਹਾਂਜੀ ਹਾਂਜੀ ਇਹ ਨਹੀਂ ਦਾ ਵੀ ਦੋ ਤਿੰਨ ਦਿਨ ਆਪਾਂ ਮੈਂ ਐਂ ਵੀ ਮੰਨ ਲਓ ਲਿਵਣੇ ਐਂ ਡਾਕ ਨਹੀਂ ਸਕਦੇ ਤੇ ਹਾਂ ਇਹਦੇ ਗੱਲ ਜੇ ਕੋਈ ਨੇ ਡਕਣੀ ਆ ਤੇ ਕੋ ਬਿਆਨਾ ਆਪਾਂ ਨੂੰ 10000 ਪਾ ਦੇ ਘਰੇ ਆ ਕੇ ਮੈਂ ਆਪਦੀ ਚੈੱਕ ਕਰਕੇ ਵੇਖ ਕੇ ਨਾ ਇਹ ਨਹੀਂ ਆਪਾਂ ਦੇ ਵੀ ਫੋਨ ਤੇ ਹੀ ਪਾਵੇ ਹਾਂਜੀ ਹਾਂਜੀ ਘਰੇ ਆ ਕੇ ਵੇਖ ਕੇ ਹਾਂਜੀ ਆਪਾਂ ਦੇ ਜਾਂਦੇ ਆ ਭਵੇਂ ਆਪਣਾ ਨਾ ਜ਼ੁਬਾਨੀ ਗੱਲ ਕਰ ਲੈ ਗੱਲ ਪੱਕੀ ਕਰੇ ਵੀ ਆਉਣਾ ਆਉਣਾ ਖਰਾਬ ਨਾ ਕਰੀ ਭਵੇਂ ਆਪਾਂ ਨੂੰ ਕੋਸਾਈ ਨਾ ਪਾ ਲਾਰਾ ਨਾ ਲਾਵੇ ਕਿਉਂਕਿ ਆਪਾਂ ਇਹ ਨਹੀਂ ਆ ਵੀ ਅਗਲਾ 10000 ਪਾ ਦੇ ਆਪਾਂ ਨੂੰ ਭਵੇਂ ਸਾਬੀ ਨਾ ਪਾ ਠੀਕ ਹੈ ਆਪਾਂ ਨਹੀਂ ਠੀਕ ਠੀਕ ਗੱਲੇ ਆ ਵੀ ਆਵੇ ਖਰਾਬ ਨਾ ਕਰ ਇੱਕ ਜਣੇ ਨਾਲ ਹਾਗੜ ਤੇ ਦੂਜੇ ਭੈਣ ਭਰਾ ਮੋੜਨੇ ਪੈਂਦੇ ਮੋੜਨੇ ਪੈਂਦੇ ਹਾਂ ਜੀ ਉਹ ਕਈ ਵਾਰ ਦੋਵੇਂ ਪਾਸੇ ਬੰਦਾ ਦੋਵੇਂ ਪਾਸੇ ਰਹੇਦਾ ਹੈ ਨਾ ਤੇ ਵੀਡੀਓ ਪਰਿਵਾਰ ਦੇ ਵਿੱਚ ਬੈਠ ਕੇ ਪਸੰਦ ਕਰਕੇ ਫਿਰ ਆਪਾਂ ਨੂੰ ਫੋਨ ਲਾਓ ਤੇ ਘਰੇ ਆ ਕੇ ਤੇ ਆਪ ਤੁਸੀਂ ਅੱਦਤ ਸਲੀ ਕਰ ਠੀਕ ਹੈ ਸਤਿ ਸ਼੍ਰੀ ਅਕਾਲ ਜੀ ਧੰਨਵਾਦ ਜੀ